ਦੇਖੋ ਜੀ, ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਮੇਰੀ ਬੇਟੀ ਨੇ ਨੰਬਰ ਬਹੁਤ ਅੱਛੇ ਲਿਆਂਦੇ। ਮੈਂ ਧੰਨਵਾਦ ਕਰਦਾ, thanks ਕਰਦਾ IVY school ਦਾ, ਦੀਪਿਕਾ ਮੈਡਮ ਦਾ, ਕਿ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਮੇਰੀਆਂ ਦੋ ਬੇਟੀਆਂ IVY ਪੜ੍ਹਦੀਆਂ, ਇੱਕ ਨਜ਼ਦੀਕ ਪੜ੍ਹਦੀ, ਉਹਨੂੰ ਵੀ ਮੈਂ IVY ਪਾਉਣਾ ਇਸ ਕਰਕੇ ਕਿ ਉਹਦਾ ਵੀ ਜਿਹੜਾ ਬੇਸ ਆ ਉਹ ਬਣ ਸਕੇ। IVY school ਦੀ ਜੋ ਪ੍ਰਿੰਸੀਪਲ ਮੈਮ ਆ, ਉਹਨਾਂ ਨੇ ਸਾਡੇ ਬੱਚੇ ਨੂੰ ਬਹੁਤ ਸਾਡਾ ਧਿਆਨ ਰੱਖਿਆ, ਸਾਡੇ ਬੱਚੇ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ। ਸਾਡੀ ਬੇਟੀ ਕਹਿੰਦੀ ਸੀ ਮੇਰੇ 80% ਨੰਬਰ ਆਉਣਗੇ। ਉਹ ਕਹਿੰਦੇ ਨਹੀਂ, ਤੂੰ 90 ਪਲੱਸ ਵਾਲਾ ਬੱਚਾ ਹੈ। ਉਹਦੇ ਅੰਦਰ ਇੰਨਾ ਕੌਨਫੀਡੈਂਸ ਪੈਦਾ ਕੀਤਾ ਔਰ ਮੈਨੂੰ ਖੁਸ਼ੀ ਹੈ। ਕੱਲ੍ਹ ਅਸੀਂ ਗਏ ਸੀ, ਸਾਰਿਆਂ ਨੂੰ ਉਹਨਾਂ ਨੇ ਜਿਹੜੇ 90 ਪਲੱਸ ਵਾਲੇ ਬੱਚੇ ਸੀ ਉਹਨਾਂ ਨੂੰ ਬੁਲਾਇਆ ਔਰ ਬਹੁਤ ਸਾਰੇ ਪੇਰੈਂਟਸ ਨੇ ਸਕੂਲ ਵਾਲਿਆਂ ਦੀ ਵੀ ਤਾਰੀਫ ਕੀਤੀ ਕਿ ਹਾਂ ਬਈ, ਮਤਲਬ ਕਿ ਤੁਹਾਡਾ ਸਕੂਲ ਬਹੁਤ ਵਧੀਆ। ਇਸ ਕਰਕੇ ਮੈਂ ਵੀ ਸਾਰੇ ਪੇਰੈਂਟਸ ਨੂੰ ਕਹੂੰਗਾ ਕਿ ਬੇਟੀਆਂ ਬੇਟਿਆਂ 'ਚ ਫਰਕ ਨਹੀਂ ਰੱਖਣਾ ਔਰ ਮਿਹਨਤ, ਇਮਾਨਦਾਰੀ, ਲਗਨ ਨਾਲ ਕੰਮ ਕਰਨਾ। ਜੇ ਤੁਸੀਂ ਕਮਾਈ ਵਧੀਆ ਕਰੋਗੇ ਤੇ ਤੁਹਾਡੇ ਬੱਚਿਆਂ ਤੇ ਸੰਸਕਾਰ ਵਧੀਆ ਰਹਿਣਗੇ ਔਰ ਉਹਨਾਂ ਦੀ ਜਿਹੜੀ ਮਿਹਨਤ, ਉਹਨਾਂ ਦੀ ਪੜ੍ਹਾਈ, ਉਹਦੇ 'ਚ ਬਰਕਤ ਪਏਗੀ। ਜੇ ਅਸੀਂ ਗਲਤ ਪੈਸਾ ਕਮਾਵਾਂਗੇ ਤਾਂ ਸਾਡੇ ਬੱਚਿਆਂ ਤੇ ਹੀ ਅਸਰ ਪੈਣਾ। ਇਸ ਕਰਕੇ ਮੈਂ ਸਾਰਿਆਂ ਨੂੰ ਰਿਕਵੈਸਟ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਓ ਔਰ ਤਰੱਕੀਆਂ ਕਰੋ।
ਮੈਂ ਬਸ ਆਪਣੇ ਮਾਂ ਪਿਓ ਨੂੰ ਪ੍ਰਾਊਡ ਕਰਨ ਲਈ ਕਰਨ ਦਾ ਸੋਚਿਆ ਸੀ, ਕਿਉਂਕਿ ਆਪਾਂ ਤਿੰਨ ਭੈਣਾਂ ਆ ਅਤੇ ਸਾਰੇ ਰਿਸ਼ਤੇਦਾਰ ਆਹੀ ਕਹਿੰਦੇ ਹੁੰਦੇ ਸੀ ਕਿ ਤਿੰਨ ਕੁੜੀਆਂ ਆ, ਤਿੰਨ ਕੁੜੀਆਂ ਆ। ਅਤੇ ਫਿਰ ਮੈਂ ਕਿਹਾ ਕਿ ਮੈਂ ਆਪਣੇ ਪਿਓ ਦਾ ਨਾਂ ਰੌਸ਼ਨ ਕਰਾਂਗੀ ਅਤੇ ਇਸ ਲਈ ਮੈਂ ਫਿਰ ਸਾਰੀ ਮਿਹਨਤ ਕੀਤੀ। ਅਤੇ ਮੇਰੀ ਵੱਡੀ ਭੈਣ ਨੇ ਮੇਰਾ ਬਹੁਤ ਸਪੋਰਟ ਕੀਤਾ ਮੈਨੂੰ, ਅਤੇ ਕਿਉਂਕਿ ਉਹਨੇ ਕਲਾਸ 10th ਪਹਿਲਾਂ ਹੀ ਪਾਸ ਕਰ ਲਈ ਸੀ ਅਤੇ ਉਹਨੇ ਮੈਨੂੰ ਬਹੁਤ ਪੜ੍ਹਾਇਆ, ਠੀਕ ਹੈ, ਸਿਖਾਇਆ ਅਤੇ ਮੈਨੂੰ ਉਹਨੇ ਮੋਟੀਵੇਟ ਕੀਤਾ ਕਿ ਤੂੰ ਕਰ ਸਕਦੀ ਆ। ਅਤੇ ਮੇਰੀ ਛੋਟੀ ਭੈਣ ਵੀ ਬਹੁਤ ਖੁਸ਼ ਹੈ ਇਹ ਦੇਖ ਕੇ, ਠੀਕ ਹੈ, ਅਤੇ ਉਹ ਮੇਰੇ ਤੋਂ ਇੰਸਪਾਇਰ ਹੁੰਦੀ ਪਈ ਹੈ ਕਿ ਗਰਿਮਾ ਦੀਦੀ ਜੇ ਕਰ ਸਕਦੀ ਹੈ ਤਾਂ ਫਿਰ ਮੈਂ ਵੀ ਕਰ ਸਕਦੀ ਹਾਂ। ਮੇਰੀ ਫੈਮਿਲੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੈ ਉਹਨਾਂ ਦਾ ਇਹਦੇ ਵਿੱਚ, ਕਿ ਮੇਰੇ ਮੌਸਾ ਜੀ ਜੋ ਸੀ ਉਹ ਡਾਕਟਰ ਨੇ ਅਤੇ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਕਿ ਤੂੰ ਗਰਿਮਾ ਕਰ ਸਕਦੀ ਹੈ। ਉਹ ਮੈਨੂੰ ਹਰ ਚੀਜ਼ ਦਾ ਸੋਲਿਊਸ਼ਨ ਦਿੰਦੇ ਹੁੰਦੇ ਸੀ। ਅਤੇ ਮੇਰੀ ਮਾਸੀ ਜੀ, ਮਾਸੀ ਸਾਇੰਸ ਦੀ ਟੀਚਰ ਹੈ, ਉਹ ਮੈਨੂੰ ਸਾਇੰਸ ਪੜ੍ਹਾਉਂਦੇ ਹੁੰਦੇ ਸੀ। ਅਤੇ ਮੇਰੀ ਇੱਕ ਮੈਮ ਵੀ ਹੈਗੀ ਆ, ਦੀਪਿਕਾ ਮੈਮ, ਉਹ ਵੀ ਮਤਲਬ ਬਹੁਤ ਕਲੋਜ਼ ਹੈ ਸਾਡੇ ਅਤੇ ਉਹ ਮੈਨੂੰ ਮੈਥ ਪੜ੍ਹਾਉਂਦੇ ਹੁੰਦੇ ਸੀ। ਅਤੇ ਉਹਨਾਂ ਦੇ ਕਾਰਨ ਹੀ ਮੈਂ ਇੱਥੇ ਪਹੁੰਚੀ ਹਾਂ। ਮੈਂ 90 90 ਲੈ ਕੇ ਆਈ ਹਾਂ ਮੈਥ ਅਤੇ ਸਾਇੰਸ ਵਿੱਚ।
मैं आगे जाके तो पहले तो 12th का कहते प्लान कर रही हूँ कि 12th में अच्छे नंबर लेके आने हैं। उसके बाद मैंने अपना एक खुद का बिजनेस खोलना है। अभी के लिए तो अभी अपना एक ब्रांड खोलना है और अपने पापा को, मम्मा को, सबको प्राउड कराना है।
ਗਰਿਮਾ ਨੂੰ ਮੈਂ ਤਾਂ ਆਪਣੇ ਵੱਲੋਂ ਪੂਰੀ ਸਪੋਰਟ ਕੀਤੀ ਹੈ ਕਿ ਬੇਟੇ, ਤੁਸੀਂ ਘਰ ਦੇ ਕੰਮਾਂ ਦੀ ਜਾਂ ਕਿਸੇ ਹੋਰ ਚੀਜ਼ ਦੀ ਕੋਈ ਪਰਵਾਹ ਨਹੀਂ ਕਰਨੀ, ਸਿਰਫ ਪੜ੍ਹਾਈ ਵੱਲ ਤੇ ਆਪਣਾ ਫੋਕਸ ਕਰਨਾ ਹੈ। ਕਿ ਮੈਂ ਆਪਣਾ ਪੂਰਾ ਟਾਈਮ ਦਿੱਤਾ ਇਹਨਾਂ ਨੂੰ ਕਿ ਤੁਸੀਂ ਆਪਣਾ ਪੜ੍ਹੋ, ਦਿਨ ਰਾਤ ਆਪਣੀ ਮਿਹਨਤ ਕਰੋ। ਬਾਕੀ ਅਸੀਂ ਬਾਬਾ ਜੀ ਜਾਣਦੇ, ਸਪੋਰਟ ਹੈ ਗੋਡ ਦੀ, ਉਹ ਮਾਲਕ ਕਰਨ ਵਾਲਾ ਸਾਰਿਆਂ ਦਾ। ਤਾਂ ਪੂਰੀ ਸਪੋਰਟ ਹੀ ਕਰ ਸਕਦੇ ਇਹਨਾਂ ਨੂੰ। ਅਸੀਂ ਤਾਂ ਇਹਨਾਂ ਦੇ ਹਰ ਵੇਲੇ ਪਿੱਛੇ ਖੜੇ ਹਾਂ ਕਿ ਜੋ ਤੁਸੀਂ ਕਰਨਾ ਕਰੋ, ਸਾਡੇ ਵੱਲੋਂ ਫੁੱਲ ਸਪੋਰਟ ਹੈ ਇਹਨਾਂ ਨੂੰ। ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਮਹਿਸੂਸ ਹੋਣ ਦੇਵਾਂਗੇ। ਆਪ ਭਾਵੇਂ ਜਿੱਦਾਂ ਮਰਜ਼ੀ ਔਖੇ ਹੋ ਕੇ ਰਹਿ ਲਈਏ, ਪਰ ਇਹਨਾਂ ਨੂੰ ਕਮੀ ਨਹੀਂ ਹੋਏਗੀ।